ਹਾਂਜੀ ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰ ਸਤਿਕਾਰ ਦੇਣ ਲਈ। ਸੋ ਬਹੁਤ ਹੀ ਭਰਾਵਾਂ ਦੇ ਮੈਸੇਜ ਵੀ ਆ ਜਾਂਦੇ ਆ, ਫੋਨ ਵੀ ਆ ਜਾਂਦੇ ਆ, ਕੋਈ ਟਰੀਟਮੈਂਟ ਪੁੱਛਣ ਬਾਰੇ, ਕੋਈ ਮਤਲਬ ਕਿ ਕੋਈ ਉਹਨਾਂ ਨੂੰ ਪ੍ਰੋਬਲਮ ਹੈ ਉਹ ਪੁੱਛਣ ਦੇ ਵਾਸਤੇ। ਸੋ ਕੋਈ ਗੱਲ ਨਹੀਂ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ, ਪਰ ਮੇਰੀ ਇੱਕ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ ਵੀ ਮੈਨੂੰ ਫੋਨ ਨਾ ਤੁਸੀਂ ਰਾਤੀ ਅੱਠ ਵਜੇ ਤੋਂ ਬਾਅਦ ਕਰਿਆ ਕਰੋ, ਕਿਉਂਕਿ ਮੇਰਾ ਵੀ ਕੰਮ ਆ ਸਵੇਰੇ ਹੁੰਦਾ। ਜਿਵੇਂ ਹੁਣ ਅਸੀਂ ਆਪਣਾ ਖੇਤੀ ਕਰ ਰਹੇ ਹਾਂ, ਮਟਰ ਦੀ ਖੇਤੀ ਕਰਦੇ ਹਾਂ, ਸਬਜ਼ੀਆਂ ਦੀ ਖੇਤੀ ਕਰਦੇ ਪਏ ਹਾਂ। ਸੋ ਜਿਵੇਂ ਅਸੀਂ ਹੁਣ ਨਾਲ ਆਪਣਾ ਟਰੀਟਮੈਂਟ ਦੇਣਾ ਹੁੰਦਾ, ਫੀਲਡ 'ਚ ਜਾਣਾ ਹੁੰਦਾ, ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਏ। ਸੋ ਇਹ ਮੇਰੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ ਮੇਰੇ ਭਰਾ। ਜਿੰਨੇ ਵੀ ਫੋਨ ਕਰਨਾ, ਅੱਠ ਵਜੇ ਤੋਂ ਬਾਅਦ ਮੈਂ ਫ੍ਰੀ ਹਾਂ ਭਲਾ, ਤੁਸੀਂ ਮੇਰੇ ਨਾਲ ਘੰਟਾ ਵੀ ਗੱਲ ਕਰ ਸਕਦੇ ਜੇ। ਸੋ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਹਾਂ। ਸੋ ਦੋਸਤੋ, ਅੱਜ ਨਾ ਬਹੁਤ ਸਾਰੇ ਭਰਾਵਾਂ ਦੇ ਮੈਸੇਜ ਸੀਗੇ ਵੀ ਕੋਈ ਦੁੱਧ ਵਧਾਉਣ ਵਾਲੀ ਮੈਡੀਸਨ ਬਾਰੇ ਸਾਡੇ ਨਾਲ ਡਿਸਕਸ ਕਰੋ, ਵੀ ਜਿੱਦਾਂ ਕਿ ਬਹੁਤ ਦੁੱਧ ਵਧਾਉਣ ਵਾਲੀਆਂ ਦਵਾਈਆਂ ਬਹੁਤ ਆਉਂਦੀਆਂ ਨੇ, ਬਹੁਤ ਮਹਿੰਗੀਆਂ ਆਉਂਦੀਆਂ ਨੇ, ਸੋ ਬਹੁਤ ਹੀ ਕੋਸਟਲੀ ਆਉਂਦੀਆਂ ਨੇ। ਜਿੱਦਾਂ ਕਿ ਕੋਈ ਗਾਂ ਸੂੰਦੀ ਦੁੱਧ ਨਹੀਂ ਲਾਉਂਦੀ, ਕੋਈ ਮੱਝ ਸੂੰਦੀ ਦੁੱਧ ਨਹੀਂ ਦਿੰਦੀ, ਜਾਂ ਕੋਈ ਕਿੱਲੋ ਡੇਢ ਕਿੱਲੋ ਦੁੱਧ ਦਿੰਦੀ ਏ। ਸੋ ਉਹਨਾਂ ਕੀ ਗੱਲਾਂ ਨਾ ਮੈਂ ਤੁਹਾਨੂੰ ਦੱਸਿਆ ਸੀ ਇੱਕ ਜਵਾਤਰੀ ਤੇ ਸ਼ਤਾਵਰੀ ਫਾਰਮੂਲਾ, ਦੇਸੀ ਫਾਰਮੂਲਾ। ਕਿਉਂਕਿ ਹੁਣ ਹੁੰਦਾ ਕੀ ਏ ਵੀ ਹੁਣ ਫਾਰਮੂਲਾ ਲਿਆ ਕੇ ਉਹਨੂੰ ਕੁੱਟ ਕੇ ਬਰੀਕ ਕਰਕੇ ਘਿਓ 'ਚ ਭੁੰਨ ਕੇ ਦੇਣਾ ਬਹੁਤ ਔਖਾ ਜਿਹਾ ਹੋ ਜਾਂਦਾ ਇਸ ਸਮੇਂ ਦੇ ਵਿੱਚ। ਆਪਾਂ ਕੋਸ਼ਿਸ਼ ਇਹ ਹੀ ਹੁੰਦੀ ਹੈ ਵੀ ਆਪਾਂ ਨੂੰ ਨਵੀਂ ਬਣੀ ਬਣਾਈ ਉਹੋ ਹੀ ਚੀਜ਼ ਆਪਾਂ ਨੂੰ ਮਿਲ ਜਾਵੇ। ਸੋ ਆਪਾਂ ਫਿਰ ਉਸ ਚੀਜ਼ ਦੇ ਨਾਲ ਹੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਨੂੰ ਚੀਜ਼ ਨਵੀਂ ਜਿਹੜੀ ਏ ਉਹ ਬਣੀ ਬਣਾਈ ਮਿਲ ਜਾਵੇ, ਬਣਾਉਣੀ ਨਾ ਪਵੇ ਹੱਥੀਂ। ਕਿਉਂਕਿ ਉਹਦਾ ਕਾਰਨ ਇੱਕ ਬਹੁਤ ਵੱਡਾ ਹੈ ਵੀ ਉਹ ਆਪਾਂ ਜਿਵੇਂ ਹੁਣ ਆਪਾਂ ਨੂੰ ਸ਼ਤਾਵਰੀ ਨਹੀਂ ਚੰਗੀ ਮਿਲਣੀ, ਆਪਣਾ ਜਵੰਤੀ ਨਹੀਂ ਚੰਗੀ ਮਿਲਣੀ, ਇਸ ਕਰਕੇ ਨਾ ਬਹੁਤ ਭਰਾਵਾਂ ਨੂੰ ਕਨਫਿਊਜ਼ ਹੁੰਦੀ ਏ। ਸੋ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀਆਂ ਗੋਲੀਆਂ ਦਾ ਨਾਂ ਦੱਸ ਦੇਣਾ, ਬਿਲਕੁਲ ਸਸਤੀਆਂ ਤੇ ਰਿਜ਼ਲਟ ਮੈਂ ਕਹਿੰਦਾ ਵੀ ਪਤਾ ਹੀ ਨਹੀਂ ਵੀ ਕਿੰਨਾ ਕੁ ਵਧੀਆ ਰਿਜ਼ਲਟ ਏ। ਮੈਨੂੰ ਮੈਂ ਆਪਦੀ ਫੀਲਡ ਦੇ ਵਿੱਚ ਇੰਨਾ ਕੁ ਉਹ ਗੋਲੀਆਂ ਦਾ ਯੂਜ਼ ਕਰਦਾ ਤੇ ਉਹਨਾਂ ਦਾ ਨਾ ਮੈਨੂੰ ਆਪਣਾ ਵੀ ਬਹੁਤ ਹੀ ਵਧੀਆ, ਵੀ ਇਹ ਨਹੀਂ ਵੀ ਮੈਂ ਕੋਈ ਕੰਪਨੀ ਦੀ ਐਡ ਕਰਦਾ, ਕਿਉਂਕਿ ਕੰਪਨੀ ਕੰਪਨੀਆਂ ਤਾਂ ਮੇਰੇ ਕੋਲ ਆਉਂਦੀਆਂ ਨਹੀਂ, ਕਿਉਂਕਿ ਨਾ ਮੇਰੇ ਕੋਲ ਟਾਈਮ ਹੁੰਦਾ ਤੇ ਕਿਉਂਕਿ ਨਾ ਹੀ ਮੈਂ ਉਹਨਾਂ ਨੂੰ ਅਟੈਂਡ ਕਰਦਾ। ਉਹਦਾ ਕਾਰਨ ਇਹ ਹੁੰਦਾ ਵੀ ਮੈਂ ਕਿਸੇ ਤੋਂ ਨਾ ਕੋਈ ਗਿਫਟ ਲੈਣਾ, ਨਾ ਸੈਂਪਲ ਲੈਣੇ, ਨਾ ਬੇਈਮਾਨੀ ਕਰਨੀ। ਉਹ ਆਪਦਾ ਮੌਜ ਕਰਦੇ, ਮੈਂ ਆਪਦੀ ਕਰਦਾ। ਸੋ ਮੇਰਾ ਇਹ ਮੈਸੇਜ ਤੁਹਾਡੇ ਕਿਸਾਨ ਭਰਾਵਾਂ ਤੱਕ, ਫਾਰਮਰਾਂ ਤੱਕ, ਜਿਹੜੇ ਵੀਰਾਂ ਦੀ ਕੰਪਲੇਂਟ ਉਹਨਾਂ ਤੱਕ ਹੈ। ਸੋ ਦੋਸਤੋ, ਉਹ ਗੋਲੀਆਂ ਨੇ ਆ ਜਿਹੜੀਆਂ।
ਆ ਮੇਰੇ ਮੈਂ ਆਪ ਵੀ ਦਿੰਦਾ ਹੁੰਦਾ ਮੱਝਾਂ ਨੂੰ ਕਈ ਵਾਰੀ ਲੈਪਟਾਮਿਨ। ਇਹ ਨਾ ਮੈਨੂੰ ਮਤਲਬ ਕਿ ਬੜਾ ਚਿਰ ਹੋ ਗਿਆ ਗੋਲੀਆਂ ਨੂੰ ਕਰਦੇ ਨੂੰ। ਆ ਵੀਰੇ ਨੂੰ ਕਹਾਂਗਾ ਦਿਖਾ ਦਿਓ ਲੈਪਟਾਮਿਨ, ਲੈਪਟਾਮਿਨ ਵੈਟ। ਇਹ ਸੌ ਗੋਲੀ ਦੀ ਪੈਕਿੰਗ ਏ, ਸੌ ਟੇਬਲੇਟ ਇਹਦੇ ਵਿੱਚ ਹੈਗੀ ਏ ਲੈਪਟਾਮਿਨ, ਤੇ ਕੰਪਨੀ ਹੈਗੀ ਏ ਕੇਅਰ ਵੈਟ ਫਾਰਮਾ। ਤੇ ਦੋਸਤੋ, ਇਹ ਸਿਰਫ ਗੋਲੀਆਂ ਦਾ ਸੱਤਰ ਰੁਪਏ ਦਾ ਪੈਕਟ ਏ, ਸਿਰਫ ਸੱਤਰ ਰੁਪਏ ਦਾ। ਹੁਣ ਤੁਸੀਂ ਕੋਈ ਵੀ ਮਾਰਕੀਟ ਦੇ ਵਿੱਚ ਚਲੇ ਜਾਓ, ਦੁੱਧ ਵਧਾਉਣ ਵਾਲੀਆਂ ਗੋਲੀਆਂ ਲੈ ਲਓ, ਤੇ ਤੁਹਾਨੂੰ ਮੇਰੇ ਹਿਸਾਬ ਦੇ ਨਾਲ ਦੋ ਸੌ ਤੋਂ ਘੱਟ ਕੋਈ ਵੀ ਕੰਪਨੀ ਦੀਆਂ ਗੋਲੀਆਂ ਨਹੀਂ ਮਿਲਣੀਆਂ, ਚਾਹੇ ਉਹ ਸਟੈਂਡਰਡ ਦੀ ਕੰਪਨੀ ਹੈ, ਚਾਹੇ ਲੋਕਲ ਕੰਪਨੀ ਹੈ, ਚਾਹੇ ਹਾਈ ਲੈਵਲ ਦੀ ਕੰਪਨੀ ਹੈ। ਇਹ ਵੇਖੋ, ਇੱਕ ਕੇਅਰ ਵੈਟ ਕੰਪਨੀ ਬਹੁਤ ਆਪਾਂ ਫੇਮਸ ਕੰਪਨੀ ਹੈ। ਇਹ ਹੁਣ ਬਹੁਤ ਡਾਕਟਰ ਲਿਖਦੇ ਹੀ ਨਹੀਂਗੇ। ਕਿਉਂ ਨਹੀਂ ਲਿਖਦੇ? ਕਿਉਂਕਿ ਕੇਅਰ ਵੈਟ ਵਾਲੇ ਕਿਸੇ ਕੋਲੇ ਆਉਂਦੇ ਹੀ ਨਹੀਂਗੇ। ਹੁਣ ਕੇਅਰ ਵੈਟ ਵਾਲੇ ਕਿਸੇ ਕੋਲੇ ਆਉਂਦੇ ਹੀ ਨਹੀਂ, ਡਾਕਟਰ ਲਿਖਦੇ ਨਹੀਂਗੇ। ਹੋਰ ਬੜੇ ਬੰਦੇ ਆਉਂਦੇ ਨੇ, ਆ ਮੇਰੇ ਵੀ ਇੱਥੇ ਸੈਂਪਲ ਪਏ ਹੋਏ ਨੇ ਵਾਧੂ। ਹੋਰ ਹੋਰ ਬੰਦੇ ਆਉਂਦੇ ਨੇ, ਜਿਵੇਂ ਕਹਿੰਦੇ ਵੀ ਸਾਡੀਆਂ ਲਿਖੋ, ਪਰ ਇਹਦੇ ਵਿੱਚ ਹੈ ਕੀ ਆ? ਆਹ ਵੇਖੋ, ਮੈਂ ਇਹ ਸਿਰਫ ਇੱਕ ਇਹ ਦੇਸੀ ਨੇ, ਆਯੁਰਵੈਦਿਕ ਨੇ। ਆਹ ਵੇਖੋ ਜੀ, ਆਹ ਮਾੜਾ ਜਿਹਾ ਮੈਂ ਵੀਰੇ ਨੂੰ ਕਹਾਂਗਾ ਵਿਖਾ ਦਿਓ। ਆਹ ਵੇਖੋ, ਕੰਬੋਜੀ ਡੇਢ ਸੌ ਐਮ ਜੀ ਤੇ ਜਵੈਂਤਰੀ ਡੇਢ ਸੌ ਐਮ ਜੀ। ਬਸ ਕੰਬੋਜੀ ਪਾਇਆ ਹੋਇਆ, ਮੈਂ ਸ਼ਤਾਵਰੀ ਪਵਾ ਦਿੰਦਾ, ਇਹਦਾ ਵੀ ਕੰਮ ਸੇਮ ਹੀ ਹੈ, ਕੋਈ ਪ੍ਰੋਬਲਮ ਨਹੀਂ। ਕੰਬੋਜੀ ਤੇ ਜੈਵੰਤਰੀ, ਤੇ ਮੈਂ ਸ਼ਤਾਵਰੀ ਪਵਾ ਦੇਣਾ, ਸ਼ਤਾਵਰੀ ਨਹੀਂ, ਚਲੋ ਕੋਈ ਗੱਲ ਨਹੀਂ। ਕੰਬੋਜੀ ਤੇ ਜੈਵੰਤਰੀ, ਜੈਵੰਤੀ ਲਿਖਿਆ ਹੋਇਆ ਇਹਦੇ ਚ, ਡੇਢ ਡੇਢ ਸੌ ਐਮ ਜੀ। ਤੇ ਇਹ ਸਿਰਫ ਤੁਸੀਂ ਦਸ ਗੋਲੀਆਂ ਰੋਜ਼ ਦੇਣੀਆਂ ਨੇ ਇੱਕ ਪਸ਼ੂ ਨੂੰ। ਸੌ ਗੋਲੀ ਦਾ ਪੈਕਟ ਸੱਤਰ ਰੁਪਈਆਂ ਦਾ ਪੈਕਟ ਏ, ਤੁਹਾਨੂੰ ਅੱਸੀਆਂ ਦਾ ਵੀ ਮਿਲ ਜੂਗਾ, ਸਾਨੂੰ ਸੱਤਰਾਂ ਦਾ ਹੀ ਮਿਲਦਾ ਹੈ। ਪਚਾਨਵੇਂ ਰੁਪਈਏ ਇਹਦਾ ਪ੍ਰਿੰਟ ਏ। ਤੇ ਦੋਸਤੋ, ਤੁਸੀਂ ਇਹ ਦੋ ਕੁ ਪੈਕਟ, ਜਿਹੜੀ ਤੁਹਾਡੀ ਮੱਝ ਗਾਂ ਦੁੱਧ ਨਹੀਂ ਦਿੰਦੀ, ਇਹ ਉਹਨੂੰ ਦੋ ਕੁ ਪੈਕਟ ਚਾਰ ਦਿਓ ਤੇ ਇੱਕ ਸੌ ਚਾਲੀ ਰੁਪਈਆਂ ਦੇ, ਤੇ ਫਿਰ ਤੁਸੀਂ ਮੈਨੂੰ ਦੱਸਿਓ ਵੀ ਇਹਦਾ ਰਿਜ਼ਲਟ ਆਇਆ ਕਿ ਨਹੀਂ ਆਇਆ। ਜ਼ਬਰਦਸਤ ਮਾਰਕੀਟ ਦਾ ਪ੍ਰੋਡਕਟ ਏ। ਮੈਂ ਤੁਹਾਡੇ ਲਈ ਮਤਲਬ ਕਿ ਮੈਂ ਸੋਚਦਾ ਵੀ ਸਾਡੇ ਫਾਰਮਰ ਦਾ ਖਰਚਾ ਵੀ ਨਾ ਹੋਵੇ, ਉਹਨੂੰ ਰਿਜ਼ਲਟ ਵੀ ਮਿਲ ਜਾਵੇ, ਉਹਨੂੰ ਕੰਪਨੀਆਂ ਵੀ ਨਾ ਲੁੱਟਣ, ਸਾਡੇ ਵਰਗੇ ਡਾਕਟਰ ਵੀ ਉਹਨੂੰ ਨਾ ਲੁੱਟਣ, ਉਹਨੂੰ ਮੈਡੀਕਲ ਵਾਲੇ ਵੀ ਨਾ ਲੁੱਟਣ। ਸੋ ਆ ਲੈਪਟਾਮਿਨ ਬੋਲਸ ਏ। ਸੋ ਪਲੀਜ਼ ਆ ਵੇਖੋ, ਉਹਨੂੰ ਇਹਦਾ ਆਪਣਾ ਸਕਰੀਨਸ਼ਾਟ ਕਰ ਲਿਓ। ਕੇਅਰ ਵੈਟ ਦੀਆਂ ਗੋਲੀਆਂ ਨੇ, ਦਸ ਗੋਲੀਆਂ ਦੀ ਡੋਜ਼ ਹੈ ਡੇਲੀ, ਸੌ ਗੋਲੀ ਦਾ ਪੈਕਟ ਹੈ, ਦਸ ਦਿਨ ਚੱਲੇਗਾ। ਉਸ ਤੋਂ ਬਾਅਦ ਇਹ ਤੁਸੀਂ ਸੱਤਰ ਰੁਪਈਆਂ ਦਾ ਪੈਕਟ ਹੈ ਸਿਰਫ, ਤੁਹਾਨੂੰ ਅੱਸੀਆਂ ਦਾ ਮਿਲ ਜਾਊਗਾ। ਵਾਦੀ ਗੱਲ ਦਾ ਮੈਨੂੰ ਸੱਤਰਾਂ ਦਾ ਦਿੰਦੇ ਆ ਉਹ। ਤੇ ਤੁਸੀਂ ਇਹ ਆਪਣੇ ਜਿਹੜਾ ਦੁੱਧ ਪਸ਼ੂ ਨਹੀਂ ਲਾਹ ਰਿਹਾ ਜਾਂ ਨਹੀਂ ਦੇ ਰਿਹਾ ਜਾਂ ਘੱਟ ਦੇ ਰਿਹਾ, ਸੋ ਉਹਦੇ ਲਈ ਬਹੁਤ ਹੀ ਵਾਹ ਕਮਾਲ ਰਿਜ਼ਲਟ ਹੈ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਓ। ਸੋ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.